ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆ ਸਕਦੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਐਸਾ ਪਾਵਰਫੁਲ ਸ਼ਬਦ ਜਾਂ ਕਹਿ ਲਓ ਵੀ ਇੱਕ ਪਾਵਰਫੁਲ ਪੰਕਤੀ ਸਾਂਝੀ ਕਰਨ ਜਾ ਰਹੇ ਹਾਂ, ਜਿਸ ਸ਼ਬਦ, ਜਿਸ ਪੰਕਤੀ ਦੀ ਮਦਦ ਦੇ ਨਾਲ ਸਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ, ਰੋਗ, ਪਰੇਸ਼ਾਨੀਆਂ, ਚਿੰਤਾਵਾਂ ਦੂਰ ਹੋ ਜਾਣਗੀਆਂ। ਜੋ ਵੀ ਸਾਡੇ ਮਨ ਦੀਆਂ ਇੱਛਾਵਾਂ ਨੇ, ਇਸ ਪੰਕਤੀ ਦੀ ਮਦਦ ਦੇ ਨਾਲ, ਇਸ ਸ਼ਬਦ ਦੀ ਮਦਦ ਦੇ ਨਾਲ ਉਹ ਇੱਛਾਵਾਂ, ਉਹ ਸੁਪਨੇ ਪੂਰੇ ਹੋ ਸਕਦੇ ਆ। ਤਾਂ ਫਿਰ ਇਹ ਸ਼ਬਦ, ਇਹ ਪੰਕਤੀ ਕਿਹੜੀ ਆ, ਕਦੋਂ ਆਪਾਂ ਬੋਲਣੀ ਆ, ਕਿਸ ਤਰੀਕੇ ਦੇ ਨਾਲ ਬੋਲਣੀ ਆ ਅਤੇ ਕਿੰਨੀ ਵਾਰ ਬੋਲਣੀ ਆ, ਅਤੇ ਇਹ ਸ਼ਬਦ, ਇਹ ਪੰਕਤੀ ਨੇ ਸਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਕਰਨਾ ਕਿੰਜ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਵਿਦਵਾਨ ਪੁਰਖ ਕਹਿੰਦੇ ਵੀ ਸਾਡੀ ਸੋਚ ਸਾਡੇ ਲਈ ਬਹੁਤ ਮਾਇਨੇ ਰੱਖਦੀ ਆ। ਸਾਡੀ ਸੋਚ, ਸਾਡੇ ਸ਼ਬਦ ਉਹ ਤੀਰ ਆ ਜੋ ਇੱਕ ਵਾਰ ਨਿਕਲ ਗਏ ਤਾਂ ਫਿਰ ਉਹਨਾਂ ਦਾ ਨਤੀਜਾ ਮਿਲਣਾ ਹੀ ਮਿਲਣਾ ਹੈ। ਉਸੇ ਤਰ੍ਹਾਂ ਜੋ ਸੋਚ ਸਾਡੇ ਮਨ ਦੇ ਵਿੱਚ ਆ ਗਈ, ਜੋ ਵਿਚਾਰ ਸਾਡੇ ਮਨ ਦੇ ਵਿੱਚ ਚੱਲਣੇ ਸ਼ੁਰੂ ਹੋ ਗਏ, ਉਹਨਾਂ ਨੇ ਵੀ ਸਿੱਧ ਹੋਣਾ ਹੀ ਹੋਣਾ ਹੈ। ਇਸ ਕਰਕੇ ਸਾਨੂੰ ਹਮੇਸ਼ਾ ਇਹ ਗੱਲ ਸਮਝਾਈ ਜਾਂਦੀ ਹੈ ਵੀ ਆਪਣੀ ਸੋਚ ਪੋਜ਼ਿਟਿਵ ਰੱਖੋ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ। ਡਾਕਟਰ ਕਹਿੰਦੇ ਜ਼ਿਆਦਾਤਰ ਬਿਮਾਰੀਆਂ ਸਾਡੇ ਜ਼ਿਆਦਾ ਸੋਚਣ ਕਰਕੇ ਬਣਦੀਆਂ ਨੇ, ਸਿਰਫ ਸੋਚਣ ਕਰਕੇ ਨਹੀਂ, ਨੈਗੇਟਿਵ ਸੋਚਣ ਕਰਕੇ, ਜ਼ਿਆਦਾ ਚਿੰਤਾ ਕਰਨ ਕਰਕੇ, ਜ਼ਿਆਦਾ ਗੁੱਸਾ ਕਰਨ ਕਰਕੇ ਇਹ ਬਿਮਾਰੀਆਂ ਬਣਦੀਆਂ ਨੇ। ਮਤਲਬ ਸਾਡੀ ਸੋਚ ਸਾਨੂੰ ਬਹੁਤ ਪ੍ਰਭਾਵਿਤ ਕਰਦੀ ਆ। ਇੱਕ ਚੰਗੀ ਸੋਚ, ਪੋਜ਼ਿਟਿਵ ਸੋਚ ਇਨਸਾਨ ਨੂੰ ਕਾਮਯਾਬ ਬਣਾ ਦਿੰਦੀ ਆ। ਮਾੜੀ ਸੋਚ, ਨੈਗੇਟਿਵ ਸੋਚ ਇਨਸਾਨ ਨੂੰ ਨਾ ਕਾਮਯਾਬ, ਬਿਮਾਰ ਇਨਸਾਨ ਬਣਾ ਦਿੰਦੀ ਆ। ਸੋ ਆਪਣੀ ਸੋਚ ਨੂੰ ਹਮੇਸ਼ਾ ਪੋਜ਼ਿਟਿਵ ਰੱਖਣਾ ਹੈ। ਇਨਸਾਨ ਦੀ ਜ਼ਿੰਦਗੀ ਦੇ ਵਿੱਚ ਹਾਲਾਤ, ਸਥਿਤੀਆਂ ਇੱਕੋ ਜਿਹੀਆਂ ਨਹੀਂ ਰਹਿੰਦੀਆਂ। ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਸੁੱਖ ਆਉਂਦੇ ਆ, ਖੁਸ਼ੀਆਂ ਆਉਂਦੀਆਂ ਏ, ਪਰ ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੇ ਦੁੱਖ, ਰੋਗ, ਬਿਮਾਰੀਆਂ, ਕਈ ਤਰ੍ਹਾਂ ਦੀਆਂ ਦੁੱਖ ਤਕਲੀਫਾਂ ਆ ਜਾਂਦੀਆਂ ਨੇ।
ਤਾਂ ਬੰਦਾ ਦੁੱਖ ਤਕਲੀਫਾਂ ਦੇ ਵਿੱਚ ਕਈ ਵਾਰ ਇੰਨਾ ਨਿਰਵਸ਼ ਹੋ ਜਾਂਦਾ ਹੈ। ਇੱਥੇ ਹੀ ਆਪਾਂ ਪੋਜ਼ਿਟਿਵ ਰਹਿਣਾ ਹੈ, ਇੱਥੇ ਜ਼ਿਆਦਾ ਮਿਹਨਤ ਕਰਨ ਦੀ ਲੋੜ ਆ। ਸਿਆਣੇ ਕਹਿੰਦੇ ਵੀ ਜਦੋਂ ਹੀ ਸਾਡੇ ਨਾਲ ਕੋਈ ਵੀ ਘਟਨਾ ਬੀਤਦੀ ਆ, ਸਾਡੇ ਨਾਲ ਕੁਝ ਵੀ ਹੁੰਦਾ ਹੈ, ਭਾਵੇਂ ਚੰਗਾ ਹੈ ਤੇ ਭਾਵੇਂ ਮਾੜਾ, ਸਾਡੀ ਸੋਚ ਹਮੇਸ਼ਾ ਪੋਜ਼ਿਟਿਵ ਰਹੇ। ਬਸ ਸਾਡੇ ਦਿਮਾਗ ਦੇ ਵਿੱਚ ਇਹ ਗੱਲ ਰਹਿਣੀ ਚਾਹੀਦੀ ਆ ਕਿ ਮੇਰੇ ਨਾਲ ਜੋ ਹੋ ਰਿਹਾ ਏ ਉਹ ਚੰਗਾ ਹੋ ਰਿਹਾ ਏ ਅਤੇ ਜੋ ਅੱਗੇ ਹੋਵੇਗਾ ਇਹਦੋਂ ਵੀ ਚੰਗਾ ਹੋਵੇਗਾ। ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ, ਰੋਗ, ਪਰੇਸ਼ਾਨੀ ਆਈ ਆ, ਉਹਨੂੰ ਪੋਜ਼ਿਟਿਵ ਤਰੀਕੇ ਦੇ ਨਾਲ ਸੋਚਣਾ ਹੈ। ਇਹ ਸੋਚਣਾ ਵੀ ਇਹ ਮੇਰੀ ਬਿਹਤਰੀ ਦੇ ਲਈ ਆਈ ਆ, ਇਹ ਮੈਨੂੰ ਹੋਰ ਬਿਹਤਰ ਬਣਾ ਕੇ ਜਾਵੇਗੀ। ਅਤੇ ਸੰਗਤ ਜੀ, ਇਹ ਨਹੀਂ ਆ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਘਟਨਾ ਅੱਜ ਬੀਤੀ ਆ, ਸਾਡੇ ਨਾਲ ਜੋ ਵੀ ਚੰਗਾ ਮਾੜਾ ਅੱਜ ਹੋਇਆ ਏ ਅਤੇ ਅਸੀਂ ਇਹ ਗੱਲ ਕੱਲ ਪਰਸੋਂ ਨੂੰ ਜਾ ਕੇ ਕਹੀਏ, ਫਿਰ ਇਹਨੇ ਕੋਈ ਅਸਰ ਨਹੀਂ ਕਰਨਾ। ਜਦੋਂ ਵੀ ਸਾਡੇ ਨਾਲ ਕੁਝ ਵੀ ਬੀਤਦਾ ਹੈ, ਕੁਝ ਵੀ ਹੁੰਦਾ ਏ, ਉਸ ਵਕਤ ਜੋ ਪਹਿਲੀ ਲਾਈਨ ਸਾਡੇ ਦਿਮਾਗ ਦੇ ਵਿੱਚ ਆਉਂਦੀ ਆ, ਪਹਿਲੀ ਲਾਈਨ ਸਾਡੇ ਮਨ ਦੇ ਵਿੱਚ ਆਉਂਦੀ ਆ, ਉਹ ਸਾਡੇ ਲਈ ਮਾਇਨੇ ਰੱਖਦੀ ਆ। ਉਸ ਵਕਤ ਅਸੀਂ ਕੀ ਸੋਚਿਆ? ਤੇ ਜੇਕਰ ਉਸ ਵਕਤ ਅਸੀਂ ਪੋਜ਼ਿਟਿਵ ਤਰੀਕੇ ਦੇ ਨਾਲ ਸੋਚਿਆ, ਮਨ ਦੇ ਵਿੱਚ ਪੋਜ਼ਿਟਿਵ ਵਿਚਾਰ ਭਰ ਲਏ ਵੀ ਜੋ ਵੀ ਹੋਇਆ ਹੈ ਨਾ ਮੇਰੇ ਚੰਗੇ ਦੇ ਲਈ ਹੀ ਹੋਇਆ ਹੈ, ਤਾਂ ਹਮੇਸ਼ਾ ਤੁਹਾਡੇ ਨਾਲ ਚੰਗਾ ਹੀ ਹੋਵੇਗਾ। ਮਤਲਬ ਸਾਡੀ ਪੋਜ਼ਿਟਿਵ ਸੋਚ ਸਾਨੂੰ ਤਨ, ਮਨ, ਧਨ ਪੱਖੋਂ ਮਜ਼ਬੂਤ ਬਣਾਉਂਦੀ ਆ, ਕਾਮਯਾਬ ਬਣਾਉਂਦੀ ਆ। ਚੜ੍ਹਦੀ ਕਲਾ ਵਾਲਾ ਮਨੁੱਖ ਹਮੇਸ਼ਾ ਤੰਦਰੁਸਤ ਨਰੋਆ ਰਹਿੰਦਾ ਹੈ। ਉਹ ਆਪਣੇ ਸਰੀਰ ਨੂੰ ਲੱਗਣ ਵਾਲੇ ਕਈ ਤਰ੍ਹਾਂ ਦੇ ਦੁੱਖ, ਰੋਗ, ਬਿਮਾਰੀਆਂ ਤੋਂ ਬਚਿਆ ਰਹਿੰਦਾ ਹੈ। ਜੇ ਕਿਸੇ ਹੋਰ ਕਾਰਨ ਕਰਕੇ ਉਹਦੇ ਸਰੀਰ ਨੂੰ ਕੋਈ ਬਿਮਾਰੀ, ਕੋਈ ਰੋਗ ਲੱਗ ਵੀ ਜਾਵੇ, ਤਾਂ ਚੜ੍ਹਦੀ ਕਲਾ ਵਾਲੇ ਮਨੁੱਖ ਦੇ ਦੁੱਖ, ਰੋਗ, ਬਿਮਾਰੀਆਂ ਛੇਤੀ ਠੀਕ ਹੋ ਜਾਂਦੇ ਆ। ਸੋ ਮੁੱਕਦੀ ਗੱਲ ਇਹ ਆ ਵੀ ਆਪਣੇ ਆਪ ਨੂੰ ਹਮੇਸ਼ਾ ਹੀ ਪੋਜ਼ਿਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖਣਾ ਹੈ, ਚੜ੍ਹਦੀ ਕਲਾ ਦੇ ਵਿੱਚ ਰੱਖਣਾ ਹੈ। ਤੇ ਇਹ ਚੜ੍ਹਦੀ ਕਲਾ, ਇਹ ਪੋਜ਼ਿਟਿਵ ਵਿਚਾਰ ਸਾਨੂੰ ਕਿੱਥੋਂ ਮਿਲਦੇ ਆ? ਜੋ ਜਾਣਕਾਰੀ ਅਸੀਂ ਖੁਦ ਆਪਣੇ ਅੰਦਰ ਭੇਜਦੇ ਆ। ਤੇ ਆਪਣੇ ਅੰਦਰ ਜਾਣਕਾਰੀ ਭੇਜਣ ਦੇ ਕਈ ਸਰੋਤ ਆ, ਸਾਡੀਆਂ ਅੱਖਾਂ ਰਾਹੀਂ, ਕੰਨਾਂ ਰਾਹੀਂ, ਮਤਲਬ ਜੋ ਵੀ ਚੀਜ਼ਾਂ ਅਸੀਂ ਦੇਖਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ, ਜਾਂ ਜਿਹੜੇ ਲੋਕਾਂ ਦੇ ਨਾਲ ਸਾਡਾ ਜ਼ਿਆਦਾ ਮਿਲਵਰਤਨ ਆ, ਜਿਨ੍ਹਾਂ ਦੇ ਨਾਲ ਜ਼ਿਆਦਾ ਉੱਠਦੇ ਬਹਿੰਦੇ ਆ, ਉਹਨਾਂ ਦੀਆਂ ਗੱਲਾਂ ਦਾ, ਉਹਨਾਂ ਦੇ ਵਿਚਾਰਾਂ ਦਾ, ਉਹਨਾਂ ਦੇ ਕੰਮਕਾਰ ਕਰਨ ਦੇ ਤਰੀਕੇ ਦਾ ਸਾਡੇ ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਹੈ। ਸੋ ਇਸ ਕਰਕੇ ਆਪਣੀ ਸੰਗਤ ਦੇ ਵੱਲ ਝਾਤ ਮਾਰਨੀ ਆ ਕਿ ਮੇਰੀ ਸੰਗਤ ਕਿਹੋ ਜਿਹੀ ਆ, ਮੈਂ ਕਿੱਦਾਂ ਦੀ ਜਾਣਕਾਰੀ ਪ੍ਰਾਪਤ ਕਰ ਰਿਹਾ ਹਾਂ। ਨੈਗੇਟਿਵ ਲੋਕਾਂ ਤੋਂ ਦੂਰ ਰਹੋ, ਨੈਗੇਟਿਵ ਜਾਣਕਾਰੀ ਤੋਂ ਦੂਰ ਰਹੋ। ਆਪਣੇ ਆਪ ਨੂੰ ਪੋਜ਼ਿਟਿਵ ਰੱਖਣ ਦੇ ਲਈ ਗੁਰਬਾਣੀ ਦਾ ਪਾਠ ਕਰੋ, guru ਦਾ ਗਿਆਨ ਹਾਸਲ ਕਰੋ, ਕਿਉਂਕਿ guru ਦੇ ਗਿਆਨ ਤੋਂ ਬਿਨਾਂ ਸਾਨੂੰ ਹੋਰ ਕੋਈ ਪੋਜ਼ਿਟਿਵ ਨਹੀਂ ਰੱਖ ਸਕਦਾ।
ਗੁਰਮੰਤਰ, ਮੂਲ ਮੰਤਰ ਨੂੰ ਆਪਣੇ ਚੇਤੇ ਦਾ ਅੰਗ ਬਣਾ ਲਓ। ਹਰ ਵਕਤ ਸਾਡੇ ਮਨ ਅੰਦਰ ਵਾਹਿਗੁਰੂ ਜੀ ਦਾ ਜਾਪ ਚੱਲੇ।
ਉੱਠਦਿਆਂ, ਬਹਿੰਦਿਆਂ, ਤੁਰਦਿਆਂ, ਫਿਰਦਿਆਂ, ਕੰਮ ਧੰਦੇ ਕਰਦਿਆਂ ਹੋਇਆਂ ਸਾਡਾ ਮਨ ਵਾਹਿਗੁਰੂ ਵਾਹਿਗੁਰੂ ਜਪੇ, ਤਾਂ ਦੇਖਣਾ ਮਾੜੀ ਸੋਚ, ਮਾੜੇ ਵਿਚਾਰ, ਮਾੜੀਆਂ ਸ਼ਕਤੀਆਂ ਸਾਡੇ ਆਸ-ਪਾਸ ਵੀ ਨਹੀਂ ਭਟਕ ਸਕਦੀਆਂ। guru ਦਾ ਗਿਆਨ ਅਤੇ ਧਿਆਨ ਸਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਦਾ ਹੈ। ਸੋ guru ਦੇ ਗਿਆਨ ਅਤੇ ਧਿਆਨ ਦੇ ਨਾਲ ਜੁੜਨਾ ਹੈ। ਸਵੇਰੇ ਉੱਠਦਿਆਂ ਸਾਰ ਆਪਣੇ ਦਿਨ ਦੀ ਸ਼ੁਰੂਆਤ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਤੋਂ ਕਰੋ। ਜਿੰਨਾ ਹੋ ਸਕੇ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ, ਕਿਉਂਕਿ ਸ਼ੁਕਰਾਨਾ ਵੀ ਆਪਣੇ ਆਪ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਦੇ ਲਈ ਬਹੁਤ ਕੰਮ ਕਰਦਾ ਹੈ। ਜਦੋਂ ਅਸੀਂ ਮਾਲਕ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਦੇ ਹਾਂ ਤਾਂ ਸਾਡੇ ਮਨ ਦੀ ਨਿਰਾਸ਼ਾ ਆਪਣੇ ਆਪ ਹੀ ਦੂਰ ਹੋ ਜਾਂਦੀ ਆ। ਸਾਡਾ ਮਨ ਆਪਣੇ ਆਪ ਹੀ ਮੰਨ ਜਾਂਦਾ ਵੀ ਮੇਰੇ ਕੋਲ ਤਾਂ ਬਹੁਤ ਕੁਝ ਆ, ਮੈਂ ਤਾਂ ਬਹੁਤਿਆਂ ਦੇ ਨਾਲੋਂ ਸੌਖਾ ਹਾਂ। ਸੋ ਰੋਜ਼ ਸਵੇਰੇ ਉੱਠ ਕੇ ਵਾਹਿਗੁਰੂ ਜੀ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਹੈ। ਬਾਕੀ ਕੋਸ਼ਿਸ਼ ਕਰੋ ਕਿ ਚੜ੍ਹਦੀ ਕਲਾ ਵਾਲੇ ਮਨੁੱਖਾਂ ਦੀ ਸੰਗਤ ਕੀਤੀ ਜਾਵੇ।
ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਆਪਣੇ ਮਨ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਹੈ। ਸਾਡਾ ਮਨ ਜਿੰਨਾ ਹੀ ਚੜ੍ਹਦੀ ਕਲਾ 'ਚ ਰਹੇਗਾ, ਚੰਗੀ ਸੋਚ ਮਨ ਅੰਦਰ ਚੱਲੇਗੀ, ਉਨਾ ਹੀ ਸਾਡੇ ਨਾਲ ਚੰਗਾ ਚੰਗਾ ਹੋਵੇਗਾ। ਤੇ ਸਾਡਾ ਮਨ ਚੜ੍ਹਦੀ ਕਲਾ ਦੇ ਵਿੱਚ ਤਾਂ ਹੀ ਰਹਿ ਸਕਦਾ ਹੈ ਜੇ ਇਹ guru ਚਰਨਾਂ ਦੇ ਨਾਲ ਜੁੜਿਆ ਰਹੇ। ਤਾਂ ਬਸ ਇੱਧਰ ਉੱਧਰ ਦੀਆਂ ਗੱਲਾਂ ਸੋਚਣ ਦੇ ਨਾਲੋਂ, ਚਿੰਤਾਵਾਂ ਕਰਨ ਦੇ ਨਾਲੋਂ ਹਰ ਵਕਤ ਮਨ ਦੇ ਵਿੱਚ ਵਾਹਿਗੁਰੂ ਜੀ ਦਾ ਜਾਪ ਚੱਲੇ, ਮੂਲ ਮੰਤਰ ਜੀ ਦਾ ਜਾਪ ਚੱਲੇ। ਸਾਡਾ ਮਨ ਗੁਰਮੰਤਰ ਦੇ ਨਾਲ, ਮੂਲ ਮੰਤਰ ਦੇ ਨਾਲ ਜੁੜਿਆ ਰਹੇਗਾ ਤਾਂ ਇਹ ਆਪਣੇ ਆਪ ਪੋਜ਼ਿਟਿਵ ਰਹੇਗਾ, ਚੜ੍ਹਦੀ ਕਲਾ 'ਚ ਰਹੇਗਾ। ਕਿ ਲਗਾਤਾਰ ਹੀ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ, ਆਪਣੇ ਮਨ ਵਿੱਚ ਚੰਗੇ ਚੰਗੇ ਵਿਚਾਰ ਭਰਨੇ ਆ, ਚੰਗਾ ਚੰਗਾ ਸੋਚਣਾ ਹੈ। 1-2 ਮਹੀਨਿਆਂ ਦੇ ਵਿੱਚ ਤੁਹਾਡੀ ਜ਼ਿੰਦਗੀ, ਤੁਹਾਡੀ ਸੋਚ ਪੂਰੀ ਤਰ੍ਹਾਂ ਦੇ ਨਾਲ ਬਦਲ ਜਾਵੇਗੀ। ਇਹ ਬਦਲਾਵ ਤੁਸੀਂ ਖੁਦ ਵੀ ਅਤੇ ਤੁਹਾਡੇ ਨਾਲ ਦੇ ਵੀ ਮਹਿਸੂਸ ਕਰਨਗੇ ਵੀ ਤੇਰੀ ਸੋਚ ਦੇ ਵਿੱਚ ਬਹੁਤ ਚੜ੍ਹਦੀ ਕਲਾ ਆ ਗਈ ਆ। ਸੋ ਲਗਾਤਾਰ ਕੰਮ ਕਰਨਾ ਹੈ, ਲਗਾਤਾਰ ਹੀ ਚੰਗਾ ਸੋਚਣਾ ਹੈ। ਹਮੇਸ਼ਾ ਕਹਿਣਾ ਕਿ ਮੇਰੇ ਨਾਲ ਜੋ ਹੋ ਰਿਹਾ ਹੈ ਚੰਗਾ ਹੋ ਰਿਹਾ ਹੈ, ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਜੋ ਅੱਗੇ ਹੋਵੇਗਾ ਮੈਨੂੰ ਪਤਾ ਹੈ ਇਹਦੇ ਤੋਂ ਵੀ ਚੰਗਾ ਹੋਵੇਗਾ। ਤੇ ਜੇ ਕਿਸੇ ਕਾਰਨ ਕਰਕੇ ਤੁਸੀਂ ਅੱਜ ਕਿਸੇ ਦੁੱਖ ਤਕਲੀਫ ਦੇ ਵਿੱਚੋਂ ਲੰਘ ਰਹੇ ਹੋ, ਕੋਈ ਚਿੰਤਾ, ਕੋਈ ਮੁਸ਼ਕਲ ਦੀ ਘੜੀ ਤੁਹਾਡੇ ਜੀਵਨ ਦੇ ਵਿੱਚ ਚੱਲ ਰਹੀ ਆ, ਉੱਥੇ ਵੀ ਨੈਗੇਟਿਵ ਨਹੀਂ ਹੋਣਾ, ਉੱਥੇ ਵੀ ਕਹਿਣਾ ਇਹ ਜੋ ਕੁਝ ਵੀ ਮੇਰੇ ਨਾਲ ਹੋਇਆ ਮੇਰੀ ਬਿਹਤਰੀ ਦੇ ਲਈ ਹੋਇਆ।